ਅੱਜ Hoshiarpur ਵਿਖੇ ਮੰਤਰੀ Bram Shankar Jimpa ਵੱਲੋਂ Pulse Polio Camp ਦੀ ਸਿਵਲ ਹਸਪੀਟਲ ਵਿਖੇ ਸ਼ੁਰੂਆਤ ਕੀਤੀ ਗਈ। ਇਹ Pulse Polio Camp civil hospital ਵਿਖੇ ਲਾਇਨਸ ਕਲੱਬ ਦੇ ਸਹਿਯੋਗ ਨਾਲ ਲਾਇਆ ਗਿਆ।
ਇਹ ਗਰਲਜ਼ ਹੈ, ਬੇਟਾ ਹੈ? ਓ ਵਾਹ ਬਈ ਵਾਹ ਤੇਰੇ। ਜਿਹੜੀ ਦੋ ਬੂੰਦ ਪਲਸ Pulse Polio ਮੁਹਿੰਮ ਦੇ ਲਈ ਬੱਚਿਆਂ ਨੂੰ ਆਪਾਂ ਦਿੰਦੇ ਹਾਂ, ਔਰ ਅਸੀਂ ਦੇਖਦੇ ਹਾਂ ਬਹੁਤ ਸਾਰੇ ਬੱਚੇ ਜਿਹੜੇ ਬਾਅਦ 'ਚੋਂ ਨਾ ਪਹਿਲਾਂ ਨਜ਼ਰ ਆਉਂਦੇ ਸੀ, ਪਰ ਬਹੁਤ ਸਾਰਾ ਡਬਲਿਊ ਐਚ ਓ ਵੀ ਇਹਨੂੰ ਕਵਰ ਕਰ ਗਿਆ ਔਰ ਬੜੀ ਵੱਡੀ ਮੁਹਿੰਮ ਚੱਲਦੀ ਰਹੀ ਹੈ। ਸਕੂਲਾਂ 'ਚ ਲੈ ਕੇ ਅੱਜ ਇਹਨਾਂ ਸ਼ੁਰੂਆਤ ਕੀਤੀ ਹੈ। ਇਹਦੇ ਤਹਿਤ ਬੱਚਿਆਂ ਨੂੰ ਜਿਹੜੇ ਅੱਜ ਦੋ ਬੂੰਦ ਜਿਹੜੇ Pulse Polio ਤਹਿਤ ਦਿੱਤੇ ਗਏ ਆ, ਮੈਨੂੰ ਲੱਗਦਾ ਇਹਨੂੰ ਅਸੀਂ ਕੰਟੀਨਿਊਸ ਕਰਦੇ ਹਾਂ। ਤਾਂ ਮੈਂ ਜਿੰਨੀਆਂ ਐਨ ਜੀ ਓਜ਼ ਹੈ ਔਰ ਸਿਵਲ ਹਸਪੀਟਲ ਦੀ ਜਿੰਨੀ ਬਾਡੀ ਹੈ, ਇਹਨਾਂ ਦਾ ਅ, ਧੰਨਵਾਦ ਕਰਦਾ ਵੀ ਇਹ 'ਤੇ ਬੜੇ ਸੀਰੀਅਸਲੀ ਕੰਮ ਕਰਦੇ ਆ, ਔਰ ਕਿਉਂਕਿ ਇਹ 'ਚ ਅਗਰ ਇੱਕ ਬੱਚਾ ਵੀ ਰਹਿ ਗਿਆ ਤੇ ਉਹਦਾ ਨੁਕਸਾਨ ਹੋਣ ਦਾ ਖਤਰਾ ਫਿਰ ਉਨਾ ਹੀ ਬਣਿਆ ਰਹਿੰਦਾ। ਸੋ ਮੈਂ ਜਿੰਨੀਆਂ ਵੀ ਐਨ ਜੀ ਓਜ਼ ਹੈ, ਜਿੰਨੇ ਅੱਜ ਕਰ ਰਹੇ ਹੁਣ ਇਸ ਮੁਹਿੰਮ ਦੇ ਤਹਿਤ, ਉਹਨਾਂ ਨੂੰ ਕਹਿਣਾ ਵੀ ਉਹਨਾਂ ਦੀ ਕੋ- ਉਹਨਾਂ ਨੂੰ ਆਪਾਂ ਹੰਡਰਡ ਪਰਸੈਂਟ ਕਵਰ ਕਰਨਾ ਇਸ ਚੀਜ਼। ਬਹੁਤ ਬਹੁਤ ਮੈਂ ਪਹਿਲਾਂ ਮੈਂ ਗੱਲ ਕੀਤੀ ਹੈ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਆ, ਉਹ ਲੋਕਾਂ ਦੀ ਸਿਹਤ ਲਈ ਔਰ ਲੋਕਾਂ ਨੂੰ ਰੋਡ ਐਕਸੀਡੈਂਟ ਤੋਂ ਬਚਾਉਣ ਦੇ ਲਈ ਵੀ ਅੱਜ ਜਿਹੜੀ ਐਸ ਐਸ ਐਫ ਖੜੀ ਕੀਤੀ ਗਈ ਹੈ, ਉਹਦੇ ਬਹੁਤ ਅੱਛੇ ਰਿਜ਼ਲਟ ਨਜ਼ਰ ਆ ਰਹੇ ਆ। ਤੇ ਅਸੀਂ ਰਲ ਕੇ ਕੰਮ ਕਰਨਾ ਸਾਰਿਆਂ ਨੇ, ਕਿਉਂਕਿ ਇਹ ਕੋਈ ਬਿਨਾਂ ਸਾਰਿਆਂ ਦੀ ਕੰਟਰੀਬਿਊਸ਼ਨ ਤੋਂ ਕੰਮ ਕੰਪਲੀਟ ਨਹੀਂ ਹੁੰਦਾ। ਗਵਰਨਮੈਂਟ ਆਪਣੇ ਫਾਰਮ 'ਚ ਕੰਮ ਕਰਦੀ ਹੈ, ਐਡਮਿਨਿਸਟ੍ਰੇਸ਼ਨ ਆਪਣੇ ਫਾਰਮ 'ਚ ਕਰਦੀ ਹੈ, ਚਾਹੇ ਸਿਵਲ ਹਸਪੀਟਲ ਦੀ ਹੈ ਜਾਂ ਜ਼ਿਲ੍ਹਾ ਐਡਮਿਨਿਸਟ੍ਰੇਸ਼ਨਾਂ ਹੁੰਦੀਆਂ, ਤੇ ਲੇਕਿਨ ਸਹਿਯੋਗ ਸਾਰਿਆਂ ਦਾ ਚਾਹੀਦਾ ਹੁੰਦਾ। ਸੋ ਮੈਂ
ਪੰਜਾਬ 'ਚ ਹੈਲਥ ਕ੍ਰਾਂਤੀ ਆਈ ਹੈ, ਅੱਠ ਸੌ ਉਨੱਤੀ ਦੇ ਕਰੀਬ ਅ, ਆਮ ਆਦਮੀ ਕਲੀਨਿਕ ਆ ਗਏ, ਉਹਨੂੰ ਕਿਸ ਤਰ੍ਹਾਂ?
ਹਾਂ, ਅੱਠ ਸੌ ਉਨੱਤੀ ਜਿਹੜੇ ਆਮ ਆਦਮੀ ਕਲੀਨਿਕ ਹੈ, ਉਹਦੇ 'ਚ ਜਿਹੜਾ ਗਵਰਨਮੈਂਟ ਕੋਲ ਡਾਟਾ ਇਸ ਵੇਲੇ ਮੇਰੇ ਖਿਆਲ ਇੱਕ ਕਰੋੜ ਤੋਂ ਜ਼ਿਆਦਾ ਲੋਕ ਉਹਦਾ ਲਾਭ ਲਾਭ ਉਠਾ ਚੁੱਕੇ ਆ।
ਜੀ।
ਚੁਰਾਸੀ ਤਰ੍ਹਾਂ ਦੀਆਂ ਮੈਡੀਸਨ, ਬਹੁਤ ਅੱਛਾ ਵਾਤਾਵਰਨ, ਏਸੀ ਵਾਤਾਵਰਨ, ਉੱਥੇ ਉੱਥੇ ਪੀਣ ਵਾਲੇ ਪਾਣੀ ਦੇ ਆਰਓ ਲੱਗੇ ਆ, ਬਹੁਤ ਅੱਛਾ ਬਹਿਣ ਦਾ ਸਿਸਟਮ ਮਰੀਜ਼ ਦੇ ਲਈ, ਐਮ ਬੀ ਬੀ ਐਸ doctor ਨਾਲ ਸਟਾਫ, ਠੀਕ ਹੈ ਨਾ ਜੀ, ਔਰ ਤਰਤਾਲੀ ਤਰ੍ਹਾਂ ਦੇ ਚਾਲੀ ਤੋਂ ਉੱਤੇ ਟੈਸਟ ਉੱਥੇ ਤੁਸੀਂ ਹੁੰਦੇ ਪਏ। ਔਰ ਸਭ ਤੋਂ ਵੱਡੀ ਗੱਲ ਹੈ, ਲੋਕ ਅੱਗੇ ਪ੍ਰੀਲਿਮਿਨਰੀ ਅਗਲੇ ਨੂੰ ਕਵਲਾ ਕਵਰ ਕੀਤਾ ਜਾਂਦਾ, ਉਹਦੇ ਬਹੁਤ ਅੱਛੇ ਰਿਜ਼ਲਟ ਆ। ਸਰਕਾਰ ਕੋਲ ਡਾਟਾ ਜਾ ਰਿਹਾ ਬਿਮਾਰੀ ਦਾ ਉਹਦੇ ਨਾਲ ਨਾਲ ਕਿ ਇਸ ਏਰੀਏ 'ਚ ਪਾਰਟਿਕੂਲਰ ਕਿਹੜਾ ਰੋਗ ਜਿਹੜਾ ਹੈ, ਇਹਦੇ ਬਹੁਤ ਅੱਛੇ ਰਿਜ਼ਲਟ ਨਜ਼ਰ ਆਏ ਹੈ ਔਰ ਆ ਰਹੇ ਹੈ, ਔਰ ਲੋਕ ਉਹਦਾ ਫਾਇਦਾ ਉਠਾ ਰਹੇ, ਲੋਕ ਬਹੁਤ ਖੁਸ਼ ਹੈ ਸੀ। ਅ, ਮੁੱਖ ਮੰਤਰੀ ਔਰ ਮਾਨਯੋਗ ਅ, ਅਰਵਿੰਦ ਕੇਜਰੀਵਾਲ ਸਾਹਿਬ ਨੇ ਕੱਲ ਜਲੰਧਰ ਦੇ ਵਿੱਚ ਵੀ ਜਿਹੜਾ ਸਮਰਪਿਤ ਕੀਤਾ ਇੱਕ ਆਮ ਆਦਮੀ ਕਲੀਨਿਕ ਜਿਹਨੂੰ ਆਪਾਂ ਕਹਿ ਰਹੇ ਹਾਂ, ਉਹ ਤਾਂ ਵਰਲਡ ਮਾਡਲ ਬਣ ਗਿਆ ਮੈਂ ਕਹਿ ਸਕਦਾ ਉਹਦੇ ਲਈ। ਔਰ ਜਿਹੜਾ ਅ, ਬਾਹਰਲੀਆਂ ਕੰਟਰੀਆਂ, ਉਹ ਵੀ ਅੱਜ ਇਸ ਮੁ- ਮੁਹਿੰਮ ਨੂੰ ਦੇਖਦੀਆਂ ਪਈਆਂ। ਔਰ ਵੱਡੀ ਗੱਲ ਸੀ, ਮੈਂ ਉੱਥੇ ਪਰਸੋਂ ਇੱਕ ਬਸੀ ਗੁਲਾਮ ਹੁਸੈਨ ਅਸੀਂ ਕੀਤਾ, ਸਿਵਲ ਸਰਜਨ ਸਾਹਿਬ, ਸਾਰਾ ਸਟਾਫ ਨਾਲ ਸੀਗਾ। ਉੱਥੇ ਵੱਡੀ ਗੱਲ ਇਹ ਕੀ ਕਿ ਐਸਐਮਓ ਸਾਹਿਬ ਨੇ ਉੱਥੇ ਸੀਗੇ, ਉਹਨਾਂ ਨੇ ਗੱਲ ਕਹੀ, ਕਹਿੰਦੇ ਜੀ ਅਸੀਂ ਤਾਂ ਉਹਨਾਂ ਡਿਸਪੈਂਸਰੀਆਂ ਜਿਹਨਾਂ ਸਰਕਾਰਾਂ 'ਚ ਕੰਮ ਕੀਤਾ, ਜਿਹੜੀਆਂ ਪਿਛਲੀਆਂ ਗਈਆਂ, ਜਿੱਥੇ ਪੱਖਾ ਵੀ ਆਪਣੀ ਮਰਜ਼ੀ ਨਾਲ ਚੱਲਦਾ ਸੀ, ਸੋ ਅੱਜ ਉੱਥੇ ਏਸੀ ਲੋਕਾਂ ਨੂੰ ਬੈਠੇ। ਤਾਂ ਵੱਡੀ ਗੱਲ ਹੈ ਕਿ ਦੇਖੋ, ਇਹ ਤਾਂ ਖੁਦ ਡਾਕਟਰਸ ਨੇ ਆ ਕੇ ਅੱਗੇ ਗੱਲ ਕਹੀ ਕਿ ਵੀ ਦੇਖੋ ਕੀ ਮਾਹੌਲ ਸੀਗਾ ਔਰ ਅੱਜ ਕੀ ਹੈ ਪੰਜਾਬ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ ਹੈ ਮੁੱਖ ਮੰਤਰੀ ਅ, ਭਗਵੰਤ ਮਾਨ ਜੀ ਦਾ, ਪੰਜਾਬ ਦੀ ਪਬਲਿਕ ਕਰ ਰਹੀ।